ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਇੱਕ ਵਾਰੀ ਫੇਰ ਮੇਰੇ ਨਾਲ ਮੌਜੂਦ ਨੇ ਤੀਰਥ ਸਿੰਘ ਪਿਨੈਕਲ, ਰਿਫਿਊਜ਼ਡ ਕੇਸਸ ਨੂੰ, ਨਵੇਂ ਬੱਚਿਆਂ ਨੂੰ ਪੀਪੀਆਰ ਦਿਵਾਉਣ ਦੇ ਬਾਦਸ਼ਾਹ ਔਰ ਬਹੁਤ ਸਾਫ਼ ਤੇ ਦਿਲ ਖੋਲ੍ਹ ਕੇ ਗੱਲ ਕਰਨ ਵਾਲੇ ਨੇ। ਅੱਜ ਬੜਾ ਮਹੱਤਵਪੂਰਨ ਵਿਸ਼ਾ ਹੈ ਔਰ ਉਹ ਵਿਸ਼ਾ ਮੇਰੇ ਸਵਾਲਾਂ ਤੇ ਖੜ੍ਹਾ ਹੁੰਦਾ ਹੈ। ਤੀਰਥ ਜੀ, ਬਹੁਤ ਬਹੁਤ ਸਵਾਗਤ ਹੈ ਜੀ ਤੇ ਸਤਿ ਸ਼੍ਰੀ ਅਕਾਲ।
Thank you sir, ਤੇ ਪ੍ਰੋਗਰਾਮ ਦੇਖਦੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਤੀਰਥ ਜੀ, ਮੈਨੂੰ ਇੱਕ ਗੱਲ ਸਮਝ ਨਹੀਂ ਆਉਂਦੀ। ਮੈਂ ਬਹੁਤ ਸਾਰੇ ਕੰਸਲਟੈਂਟਸ ਨੂੰ ਪੁੱਛਿਆ, ਬਹੁਤ ਸਾਰੇ ਵਿਦਿਆਰਥੀਆਂ ਨੂੰ ਵੀ ਪੁੱਛਿਆ, ਕੰਸਲਟੈਂਟ ਵਿਦਿਆਰਥੀਆਂ ਨੂੰ ਸਿਰਫ ਤੇ ਸਿਰਫ ਡਿਪਲੋਮੇ 'ਚ ਭੇਜ ਕੇ ਕਿਉਂ ਰਾਜੀ ਹੈ? 2 ਸਾਲ ਦਾ ਡਿਪਲੋਮਾ, 1 ਸਾਲ ਦਾ ਡਿਪਲੋਮਾ, ਇਹਨਾਂ ਕੋਰਸਸ 'ਚ ਭੇਜ ਕੇ ਵਿਦਿਆਰਥੀਆਂ ਨੂੰ ਕਿਉਂ ਰਾਜੀ ਹੈ? ਇਹਦੇ ਪਿੱਛੇ ਕਾਰਨ ਕੀ ਹੈ? ਕੀ ਇਹਦੇ 'ਚ ਏਜੰਟ ਦਾ ਫਾਇਦਾ ਹੈ ਜਾਂ ਵਿਦਿਆਰਥੀ ਦਾ ਫਾਇਦਾ ਹੈ ਜਾਂ ਦੋਵਾਂ ਦਾ ਫਾਇਦਾ ਹੈ? ਇਹ ਗੱਲ ਮੈਂ ਚਾਹੂੰਗਾ ਅੱਜ ਕਲੀਅਰ ਕਰੋ। ਜਦੋਂ ਗੱਲ ਡਿਗਰੀ ਦੀ ਆਉਂਦੀ ਹੈ, ਉਦੋਂ ਸਾਡੇ ਕੰਸਲਟੈਂਟ ਕਿਉਂ ਨਹੀਂ ਸੁਜੈਸਟ ਕਰਦੇ ਵਿਦਿਆਰਥੀਆਂ ਨੂੰ ਕਿ ਡਿਗਰੀ ਮਹਿੰਗੀ ਹੈ? ਉਹ ਇਸ ਕਰਕੇ ਕਹਿੰਦੇ ਨੇ ਕਿ ਬਸ ਡਿਪਲੋਮੇ 'ਚ ਜਾਓ। ਅੱਜ ਪੂਰੀ ਗੱਲ ਖੋਲ੍ਹ ਦਿਓ।
ਤੇ ਸਰ, ਅੱਜ ਤਾਂ ਤੁਸੀਂ ਉਹ ਗੱਲ ਜਿਹੜੀ ਕਿ ਛੇੜੀ ਹੈ, ਸ਼ਾਇਦ ਕੰਟਰੋਵਰਸ਼ਲ ਵੀ ਹੋ ਜਾਵੇ, ਬਟ ਤੁਸੀਂ ਅੱਜ ਉਹ ਗੱਲ ਕੀਤੀ ਕਿ ਦਿਲ ਦੇ ਜਜ਼ਬਾਤ ਜਿਹੜੇ ਕਿ ਬੱਚੇ ਨੂੰ ਨਾ, ਮੈਂ ਉਹਨਾਂ ਬੰਦਿਆਂ ਚੋਂ ਆ ਕਿ ਧੱਕੇ ਨਾਲ ਸਲਾਹ ਦੇਣ ਵਾਲਿਆਂ ਚੋਂ ਕਿ ਇਹਨੂੰ ਸਲਾਹ ਦੇ ਦੇਵਾਂ, ਮੈਨੂੰ ਮਤਲਬ ਰੋਕਦਾ ਵੀ ਰਵੇ ਨਾ ਕਿ ਸਲਾਹ ਦੇ ਦੇਵਾਂ। ਅੱਜ ਤੁਸੀਂ ਮੇਰੇ ਤੋਂ ਉਹ ਸਵਾਲ ਪੁੱਛਿਆ ਤਾਂ ਮੈਂ ਟਰਾਈ ਕਰੂੰਗਾ ਕਿ ਇਮਾਨਦਾਰੀ ਨਾਲ ਸਾਫ਼ ਵਰਡਸ ਵਿੱਚ ਮੈਂ ਉਹ ਚੀਜ਼ਾਂ ਨੂੰ ਕਹਿ ਸਕਾਂ ਕਿ ਬੱਚਿਆਂ ਦੇ ਜਿਹੜੇ ਕੰਮ ਜ਼ਰੂਰ ਆਉਣ। ਤੇ ਬਾਕੀ ਮੈਂ ਦੱਸ ਦੇਵਾਂ ਸਰ, ਸਾਰਾ ਖੇਡਦਾ ਦੁਕਾਨਦਾਰੀ ਦਾ, ਤੇ ਮੈਂ ਵੀ ਇੱਕ ਦੁਕਾਨਦਾਰ ਉਹਨਾਂ ਦੇ ਵਿੱਚੋਂ, ਮੈਂ ਵੀ ਕੋਈ ਸੇਵਾ ਨਹੀਂ ਕਰਦਾ, ਮੈਂ ਵੀ ਦੁਕਾਨਦਾਰੀ ਜਿਹੜਾ ਕਿ ਚਲਾਉਂਦਾ, ਮੇਰਾ ਵੀ ਬਿਜ਼ਨਸ ਆ। ਬਟ ਹਾਂ, ਆਪਣੇ ਅਸੂਲ ਆ ਸਾਡੇ ਕੰਮ ਦੇ। ਸਾਡੇ ਕੋਲ ਵੀ ਬੱਚੇ ਦੋ ਜਿਹੜੇ ਕਿ ਜਾਂਦੇ ਆ ਕਿ 2 ਸਾਲ ਦੇ ਡਿਪਲੋਮੇ ਦੇ ਵਿੱਚ। ਤੇ ਅੱਜ ਮੈਂ ਇਹਦੇ ਵਿੱਚ ਨਾ ਫੈਕਟਸ ਦੇ ਨਾਲ ਗੱਲ ਕਰੂੰਗਾ। ਪਹਿਲਾ ਫੈਕਟ ਜਿਹੜਾ ਇਹ ਹੈਗਾ ਵਾ, ਦੁਕਾਨਦਾਰੀ ਕਹਿੰਦੀ ਆ, ਵਧੀਆ ਦੁਕਾਨਦਾਰ ਉਹ ਆ ਜਿਹੜਾ ਸਾਹਮਣੇ ਵਾਲੇ ਦੀ ਗੱਲ ਦੇ ਵਿੱਚ ਹਾਂ ਤੇ ਹਾਂ ਮਿਲਾਈ ਜਾਂਦਾ। ਅਗਲਾ ਕਹਿੰਦਾ ਜੀ ਮੈਨੂੰ Canada ਭੇਜ ਦੂੰਗਾ, ਬਿਲਕੁਲ ਭੇਜ ਦੂੰਗਾ ਜੀ, ਗਰੰਟੀ ਨਾਲ ਵੀਜ਼ਾ ਲੱਗੂਗਾ ਜੀ, ਬਿਲਕੁਲ ਵੀਜ਼ਾ ਲੱਗੂਗਾ। 2 ਸਾਲ ਦੇ ਕੋਰਸ ਲਈ ਭੇਜ ਦੂੰਗਾ, ਬਿਲਕੁਲ 2 ਸਾਲ ਦੇ ਕੋਰਸ ਭੇਜ ਦੂੰਗਾ। ਇਹਦੇ ਪਿੱਛੇ ਮਕਸਦ ਕੀ ਹੈ ਜੀ? Canada ਨਾ 8 ਮਹੀਨੇ ਦੀ ਪੜ੍ਹਾਈ ਜੇ ਪੜ੍ਹਦੇ ਆ, ਤੁਹਾਨੂੰ Work Permit ਸਟਾਰਟ ਹੋ ਜਾਂਦਾ। 8 ਮਹੀਨੇ ਪੜ੍ਹੋਗੇ, 8 ਮਹੀਨੇ ਦਾ Work Permit, ਸਾਲ ਪੜ੍ਹੋਗੇ, ਸਾਲ ਦਾ Work Permit, 1.5 ਸਾਲ ਪੜ੍ਹੋਗੇ, 1.5 ਸਾਲ ਦਾ Work Permit, 2 ਸਾਲ ਜਾਂ ਉਸ ਤੋਂ ਬਾਅਦ ਜਿੰਨੀ ਵੀ ਪੜ੍ਹਦੇ ਆ, 3 ਸਾਲ ਦਾ Work Permit. ਤੇ ਸਾਡੇ ਸਿਰਫ ਸਾਰੇ ਪੰਜਾਬੀ ਸਿਰਫ ਦੇਖਦੇ ਕਿ Work Permit, Work Permit 3 ਸਾਲ ਦਾ ਲੈਣਾ, 2 ਸਾਲ ਦਾ ਪੜ੍ਹ ਕੇ ਆਉਂਦਾ, ਫਿਨਿਸ਼, ਅੱਗੇ ਨਹੀਂ। ਬਟ ਕਿਉਂਕਿ ਬੱਚਾ ਵੀ ਨਾ ਉਹ ਸਿਰਫ ਸੁਣਨਾ ਹੀ ਚਾਹੁੰਦਾ। ਸੋ ਦੁਕਾਨਦਾਰੀ ਕੀ ਕਹਿੰਦੀ ਆ? ਗਾਹਕ ਜਿਹੜੀ ਕਿ ਗਾਹਕ ਜੋ ਕਹਿੰਦਾ ਵਾ, ਉਹਦੀ ਹਾਂ 'ਚ ਹਾਂ ਮਿਲਾਈ ਜਾ। ਸੋ ਸਭ ਤੋਂ ਪਹਿਲੀ ਗੱਲ ਆ, ਪਰ ਜਦੋਂ ਮੇਰੇ ਵਰਗਾ ਉਹਨੂੰ ਸਲਾਹਾਂ ਦੇਣਾ ਸ਼ੁਰੂ ਕਰ ਦਿੰਦਾ, ਉਹਨੂੰ ਕਹਿਣਾ ਪਤਾ ਨਹੀਂ ਇਹਦੇ ਪਿੱਛੇ ਨੂੰ ਕੀ ਲਾਲਚ ਆ। ਬਟ ਸੱਚਾਈ ਇਹ ਹੈ ਕਿ ਜੇ ਮੇਰੇ ਵਰਗਾ ਬੰਦਾ ਕੋਈ ਤੁਹਾਨੂੰ ਇੱਦਾਂ ਦੀ ਸਲਾਹ ਦਿੰਦਾ ਨਾ, ਉਹਦਾ ਕੋਈ ਪਰਸਨਲ ਲਾਲਚ ਨਹੀਂ ਹੁੰਦਾ। Canada ਸਿਰਫ ਤੇ ਸਿਰਫ, ਅੱਜ ਮੈਂ ਇੱਕ ਪਰਸਨਲ ਆਪਣੇ ਬਿਜ਼ਨਸ ਦਾ ਭੇਤ ਦੱਸਦਾ ਕਿ ਸਾਡਾ ਬਿਜ਼ਨਸ ਤਕਰੀਬਨ ਓਪਨ ਹੋ ਚੁੱਕਾ। ਕਿਸੇ ਵੀ ਪੰਜਾਬ ਦੇ ਏਜੰਟ ਨੂੰ ਫਰਕ ਨਹੀਂ ਪੈਂਦਾ ਬੱਚਾ ਅਗਲੇ ਸਾਲ ਪੜ੍ਹਦਾ ਜਾਂ ਨਹੀਂ ਪੜ੍ਹਦਾ। ਕਿਉਂ ਨਹੀਂ ਪੈਂਦਾ? Commission ਨਹੀਂ ਆਉਂਦੀ, ਸਿਰਫ ਪਹਿਲੇ ਸਾਲ ਤੇ ਆਉਂਦੀ। ਚਾਹੇ ਬੱਚਾ 1 ਸਾਲ ਪੜ੍ਹਨ ਗਿਆ, ਚਾਹੇ ਬੱਚਾ 2 ਸਾਲ, 3 ਸਾਲ, 4 ਸਾਲ ਪੜ੍ਹਨ ਗਿਆ, ਕੋਈ ਫਰਕ ਨਹੀਂ ਪੜਦਾ। ਸਿਰਫ ਹਾਂ ਪੈਂਦਾ ਫਰਕ ਕਿਹਨੂੰ? ਬੱਚੇ ਨੂੰ ਪੈਂਦਾ ਜੇ ਉਹ ਜ਼ਿਆਦਾ ਪੜ੍ਹਦਾ। ਪਹਿਲਾਂ ਕੀ ਫਰਕ ਪੈਂਦਾ? ਉਹਦੇ ਮਾਪੇ ਨੂੰ ਫਰਕ ਪੈਂਦਾ।
ਜਿਹੜਾ ਕਿ ਉਹਨਾਂ ਦੇ ਫਾਈਨੈਂਸ਼ੀਅਲ ਬਰਡਨ ਪੈਂਦਾ ਕਿ ਹਾਂ, ਫੀਸ ਦੇਣੀ ਪੈਂਦੀ ਹੈ ਐਕਸਟਰਾ ਉਹਨਾਂ ਸਾਲਾਂ ਦੀ। ਬਟ ਤੁਹਾਨੂੰ ਮੈਂ ਸੱਚੀ ਗੱਲ ਦੱਸਾਂ, ਸਭ ਤੋਂ ਜ਼ਿਆਦਾ ਦਾ ਇਫੈਕਟ ਜਿਹੜਾ, ਸਭ ਤੋਂ ਜ਼ਿਆਦਾ ਫਾਇਦਾ ਪਤਾ ਕਿਹਨੂੰ ਹੁੰਦਾ? ਉਸ ਬੱਚੇ ਨੂੰ ਹੁੰਦਾ, ਉਸ ਮਾਪਿਆਂ ਨੂੰ ਵੀ ਹੁੰਦਾ ਜਿਹਨੇ ਸਪੋਰਟ ਕੀਤੀ, ਔਖਾ ਸਮਾਂ ਜਿਹੜਾ ਕੱਢਿਆ, ਉਹ ਬੱਚੇ ਦੀ ਜਿਹੜੀ ਜ਼ਿੰਦਗੀ ਬਣ ਜਾਂਦੀ ਆ। ਤੇ ਅੱਜ ਮੈਂ ਤੁਹਾਨੂੰ ਇੱਕ ਹੋਰ ਚੀਜ਼ ਕਹਿਣਾ ਚਾਹੂੰਗਾ, ਜਦੋਂ ਮੇਰੇ ਵਰਗਾ ਨਾ ਸਲਾਹਾਂ ਦੇਣੀਆਂ ਸ਼ੁਰੂ ਕਰਦਾ, ਬੱਚਾ ਪਤਾ ਕਹਿੰਦਾ, ਉਹਨੂੰ ਲੱਗਣ ਲੱਗ ਪੈਂਦਾ ਪਤਾ ਨਹੀਂ ਇਹ ਕਿਉਂ ਕਹਿ ਰਿਹਾ ਜੀ, ਕਾਹਦੇ ਵਾਸਤੇ ਕਹਿ ਰਿਹਾ। ਪਹਿਲੇ ਇੰਨੇ ਟਾਈਮਾਂ 'ਚ ਬੱਚੇ ਗਏ ਸਾਰੇ 2-2 ਸਾਲ ਪੜ੍ਹ ਕੇ ਸੈੱਟ ਹੋ ਗਏ ਤੇ ਖਤਮ ਹੋ ਗਏ, ਮੈਂ ਲੱਗਦਾ ਕਿ ਜਿਹੜੇ ਕਿ ਆਪਣੀ ਲਾਈਫ 'ਚ ਸੈੱਟ ਜਿਹੜੇ ਕਿ ਹੋ ਗਏ ਹੈਗੇ ਆ। ਬਟ ਮੈਂ ਤੁਹਾਨੂੰ ਇਹ ਕਹਿੰਦਾ ਹੁੰਦਾ ਕਿ ਲਾਈਫ 'ਚ ਸਿਰਫ PR ਹੀ ਸੈਟਲਮੈਂਟ ਨਹੀਂ ਆ, ਲਾਈਫ ਦੇ ਵਿੱਚ ਅੰਦਰ ਦੀ ਸੈਟਿਸਫੈਕਸ਼ਨ ਜਿਹੜੀ ਕਿ ਸੈਟਲਮੈਂਟ ਅਸਲੀ ਹੈਗੀ ਆ। ਅੱਜ ਤੁਹਾਡੇ ਮਾਪੇ ਤੁਹਾਡੇ ਤੇ ਲੱਖਾਂ ਰੁਪਇਆ ਜਿਹੜਾ ਖਰਚ ਕਰਕੇ ਤੁਹਾਨੂੰ ਬਾਹਰ ਭੇਜਦੇ ਆ, ਉੱਥੇ ਫੀਸਾਂ ਵੀ ਭੇਜਦੇ ਆ, ਅੱਜ ਆਪ ਕਿਉਂ ਨਹੀਂ ਪੜ੍ਹ ਪਾ ਰਹੇ, ਕਿਉਂ ਨਹੀਂ ਪੜ੍ਹਦੇ? ਉਮਰ ਹੁੰਦੀ ਆ। ਮੇਰੇ ਵਰਗਾ ਦੇਖੋ ਲਗਾਤਾਰ ਇੱਥੇ ਬੋਲੀ ਜਾਂਦਾ, ਮੈਨੂੰ ਵੀ ਅੱਜ ਕਹੋ ਨਾ ਕੋਈ ਡਿਗਰੀ ਮਾਸਟਰ ਕਰ ਲਾ, ਮੇਰੇ ਤੋਂ ਵੀ ਨਹੀਂ ਕੀਤੀ ਜਾਣੀ। ਹਾਂ, ਆਪਣੇ ਟਾਈਮਾਂ 'ਚ ਆਪਾਂ ਸਭ ਕੁਝ ਡਿਗਰੀ ਮਾਸਟਰ ਕੀਤਾ, ਪਰ ਅੱਜ ਦੁਬਾਰਾ ਪੜ੍ਹਨ ਨੂੰ ਕਵੇ, ਨੋ ਚਾਂਸ, ਕਿੱਥੋਂ ਪੜ੍ਹਿਆ ਜਾਣਾ ਜਿਹੜੇ ਆਪਣੇ ਲਾਈਫ ਦੇ ਨਵੇਂ ਰੁਝੇਵਿਆਂ 'ਚੋਂ। ਇਹੀ ਇੱਕ ਮੈਂ ਤਾਂ ਕਹੂੰਗਾ ਜਿਹੜੀ ਕਿ ਗਲਤੀ ਸਾਡੀ ਕਮਿਊਨਿਟੀ ਦੀ ਹੋਈ ਆ ਕਿਤੇ ਨਾ ਕਿਤੇ। ਸਰ, ਜੇ ਮੈਨੂੰ ਕਈ ਵਾਰੀ ਲੱਗਦਾ ਵਾ ਜਾਣਬੁੱਝ ਕੇ ਵੀ ਸਿਰਫ Canada ਦਾ ਸਿਸਟਮ ਬਣਾਇਆ ਕਿ ਸਾਡੇ ਬੱਚੇ ਕਿਤੇ ਡਿਗਰੀਆਂ ਹੀ ਨਾ ਕਰ ਜਾਣ। ਤੇ ਮੈਂ ਤਾਂ ਇੱਕ ਸਵਾਲ ਹਮੇਸ਼ਾ ਮੈਂ ਬੱਚੇ ਨੂੰ ਹੀ ਪੁੱਛਦਾ ਹੁੰਦਾ ਜਦੋਂ ਮੇਰੇ ਕੋਲ ਕਰੀਅਰ ਕਾਉਂਸਲਿੰਗ ਲੈਣ ਆਉਂਦਾ ਕਿ ਬੇਟਾ, ਮੈਂ ਡਿਗਰੀ ਕੀਤੀ, ਤੁਹਾਡੇ ਮੰਮੀ ਪਾਪਾ ਨੇ ਡਿਪਲੋਮਾ ਕੀਤਾ, ਤੇ ਤੁਸੀਂ ਕਿਹਨੂੰ ਕੰਮ ਤੇ ਰੱਖੋਗੇ? ਤੇ ਬੱਚਾ ਵਿਦਇਨ ਏ 1 ਸੈਕਿੰਡ, ਤੁਹਾਨੂੰ ਵੀ ਜਿਵੇਂ ਪੁੱਛਦਾ, ਜੇ ਮੈਂ ਡਿਗਰੀ ਕੀਤੀ ਆ, ਤੁਹਾਡੇ ਮਾਪੇ ਨੇ ਡਿਪਲੋਮਾ ਕੀਤਾ, ਕਿਹਨੂੰ ਕੰਮ ਤੇ ਰੱਖੋਗੇ? ਇੱਕ ਸੈਕਿੰਡ ਦੇ ਪਹਿਲੇ ਜਵਾਬ ਆਉਂਦਾ ਜੀ ਤੁਹਾਨੂੰ, ਡਿਗਰੀ ਵਾਲੇ ਨੂੰ। ਸੋ ਕਿਉਂ? ਕਿਉਂਕਿ ਜਿਹੜੀ ਐਜੂਕੇਸ਼ਨ ਹੈ ਨਾ, ਉਹਦਾ ਮੁਕਾਬਲਾ ਕੋਈ ਨਹੀਂ ਕਰ ਸਕਦਾ, ਕਿਉਂਕਿ ਐਂਡ ਆਫ ਦਾ ਡੇ ਇਹ ਜਿਹੜੀ ਚੀਜ਼ ਹੈ, ਨਾ ਤੁਹਾਡੇ ਤੋਂ ਕੋਈ ਖੋਹ ਸਕਦਾ, ਨਾ ਤੁਹਾਡੇ ਤੋਂ ਕੋਈ ਲੈ ਸਕਦਾ। ਜਦੋਂ ਤੁਸੀਂ ਲਾਈਨ 'ਚ ਖੜ੍ਹੇ ਆ ਨਾ, ਐਜੂਕੇਸ਼ਨ ਹੀ ਇੱਕ ਤੁਹਾਨੂੰ ਨਾ ਯੂਨੀਕ ਬਣਾ ਦਿੰਦੀ ਆ। ਸੋ ਜਿਹੜੀਆਂ ਇਸ ਵੇਲੇ ਆਪਾਂ ਵੱਡੀਆਂ ਵੱਡੀਆਂ ਲਾਈਨਾਂ ਵੀ ਦੇਖ ਰਹੇ ਆ ਨਾ, ਉਹ ਸਿਰਫ ਤਾਂ ਹੀ ਆ ਕਿ ਜਿਹੜੀਆਂ ਕੀ ਆ ਡਿਪਲੋਮੇਸ। ਸੋ ਜਿਹੜੀ ਸਰ ਦਾ ਪਹਿਲਾਂ ਸਵਾਲ ਸੀਗਾ ਕਿ ਏਜੰਟ ਕਿਉਂ ਨਹੀਂ ਦਿੰਦੇ? ਸਰ, ਏਜੰਟ ਵੀ ਦੁਕਾਨਦਾਰ ਆ ਨਾ, ਜਾਣ ਕੇ ਬੱਚਾ ਗੱਲ ਕੀ ਆ, ਇਸ ਵੇਲੇ ਤਾਂ ਏਜੰਟ ਤਾਂ ਸਾਡੇ ਹਰ ਇੱਟ ਤੇ ਏਜੰਟ ਬੈਠਾ, ਇੰਨਾ ਏਜੰਟ ਆ, ਹਰ ਗਲੀਆਂ ਦੇ ਵਿੱਚ ਏਜੰਟ ਆ, ਰੋਜ਼ ਨਿੱਤ ਨਵੇਂ ਪਤਾ ਨਹੀਂ ਕਿੰਨੀਆਂ ਨਵੀਆਂ ਕੰਪਨੀਆਂ ਖੁੱਲ੍ਹ ਰਹੀਆਂ। ਹਰ ਬੰਦੇ ਨੇ ਆਪਣਾ ਕੰਮ ਚਲਾਉਣਾ, ਕਾਰੋਬਾਰ ਚਲਾਉਣਾ, ਉਹ ਤਾਂ ਆਪਣੀ ਦੁਕਾਨਦਾਰੀ ਕਰਦੇ ਆ। ਇੱਕ ਹੋਰ ਇੱਕ ਐਗਜ਼ਾਮਪਲ ਦਿੰਦਾ ਹੁੰਦਾ ਮੈਂ ਆਪਣੀਆਂ ਭੈਣਾਂ ਨੂੰ ਜਾਂ ਆਪਣੇ ਭਰਾਵਾਂ ਨੂੰ ਜਦੋਂ ਮੈਂ ਆਉਂਦੇ ਕਿ ਜਦੋਂ ਵੀ ਕੋਈ ਲੇਡੀ ਕੋਈ ਸੂਟ ਲੈਣ ਗਈ ਕਿਸੇ ਦੁਕਾਨ ਵਾਲੇ ਤੋਂ, ਤਾਂ ਦੁਕਾਨ ਵਾਲੇ ਨੂੰ ਪਹਿਲਾ ਸਵਾਲ ਪੁੱਛਦੇ ਆ ਕਿ ਵੀਰ, ਇਹਦਾ ਰੰਗ ਤਾਂ ਨਹੀਂ ਨਿਕਲੇਗਾ? ਤੇ ਜੋ ਦੁਕਾਨ ਵਰਗਾ ਮੇਰੇ ਵਰਗਾ ਹੋਵੇ, ਹਾਂਜੀ ਨਿਕਲੇਗਾ, ਤੂੰ ਮੇਰੇ ਤੋਂ ਸੂਟ ਲੈ ਜਾਊਗਾ, ਸੂਟ ਪਸੰਦ ਸੂਟ ਵੀ ਐਂ ਹੀ ਰੱਖ ਜਾਏਗੀ ਉੱਥੇ। ਬਟ ਸੱਚਾਈ ਇਹ ਹੈ ਕਿ ਉਹ ਕੱਪੜਾ ਹੀ ਕੀ ਜਿਹਦਾ ਰੰਗ ਨਾ ਨਿਕਲੇ, ਚਾਹੇ ਥੋੜ੍ਹਾ ਹੀ ਕਿਉਂ ਨਾ ਨਿਕਲੇ। ਬਟ ਗੱਲ ਕੀ ਹੁੰਦਾ, ਦੁਕਾਨਦਾਰੀ ਆ ਨਾ, ਜੇ ਨਿਕਲ ਗਿਆ ਰੰਗ, ਜਿਹੜਾ ਬੰਦਾ ਤੁਹਾਨੂੰ ਕਹਿੰਦਾ ਸੀ ਰੰਗ ਨਹੀਂ ਨਿਕਲੇਗਾ, ਦੁਬਾਰਾ ਉਹ ਤੋਂ ਲੈ ਕੇ ਜਾਂਦੇ, ਉਹਨੇ ਸਿਰਫ ਤੁਹਾਡਾ ਕਸੂਰ ਹੀ ਕੱਢਣਾ ਵੀ ਧੁੱਪ ਲਾਤੀ ਹੋਣੀ ਜਾਂ ਤੁਸੀਂ ਕੋਈ ਕੈਮੀਕਲ ਇਦਾਂ ਦਾ ਯੂਜ਼ ਕਰ ਲਿਆ ਹੋਣਾ, ਕੁਛ ਆ, ਮਤਲਬ ਐਂਡ ਆਫ ਦਾ ਡੇ ਤੁਹਾਡੇ ਵੱਲ ਨੂੰ ਹੀ ਹੋਣਾ। ਬਟ ਕਹਿੰਦੇ ਨਾ, ਸੱਚ ਬੋਲਣਾ ਬਹੁਤ ਔਖਾ, ਜੋ ਮੈਂ ਇੱਥੇ ਬੋਲ ਰਿਹਾ, ਤੇ ਸੱਚ ਸੁਣਨਾ ਤੇ ਉੱਤੇ ਕੰਮ ਕਰਨਾ ਉਹ ਬਹੁਤ ਹੀ ਜ਼ਿਆਦਾ ਔਖਾ, ਉਹ ਜਿਹੜਾ ਕਿ ਮੈਂ ਤੁਹਾਨੂੰ ਕਹਿ ਰਿਹਾ ਕਿ ਹਾਂ, ਉਸ ਚੀਜ਼ ਤੇ ਚੱਲੋ। ਐਂਡ ਆਫ ਦਾ ਡੇ ਸਲਾਹਾਂ ਦੇਣੀਆਂ ਬੜੀਆਂ ਸੌਖੀਆਂ, ਜੋ ਮੇਰੇ ਵਰਗਾ ਦੇਈ ਜਾਂਦਾ ਜੀ, ਹਾਂਜੀ 3 ਸਾਲ ਦਾ ਐਡਵਾਂਸ ਡਿਪਲੋਮਾ ਲੈ ਲਓ, ਭੀੜ ਤੋਂ ਅਲੱਗ ਹੋ ਜਾਵਾਂਗੇ, ਡਿਗਰੀਆਂ ਲੈ ਲਓ 4 ਸਾਲ ਦੀਆਂ, ਫੀਸਾਂ ਕੌਣ ਦਊਗਾ ਭਰਾ, ਤੂੰ ਦੇਂਗਾ ਫੀਸਾਂ? ਸੋ ਐਂਡ ਆਫ ਦਾ ਡੇ ਮੈਂ ਤੁਹਾਨੂੰ ਇਹ ਕਹੂੰਗਾ, ਕੋਰਸਸ ਦੀ ਚੋਣ ਬਹੁਤ ਜ਼ਿਆਦਾ ਇੰਪੋਰਟੈਂਟ ਆ ਇਸ ਵੇਲੇ ਸੈਟਲਮੈਂਟ ਨੂੰ ਲੈ ਕੇ। Canada ਵੀਜ਼ਾ ਤਾਂ ਮਜ਼ਾਕ ਬਣ ਚੁੱਕਾ, ਇਹ 'ਚ ਕੋਈ ਡਾਊਟ ਹੀ ਨਹੀਂ ਹੈਗੀ। ਅੜੀਆਂ ਲੜੀਆਂ ਨਾ ਇਸ ਵੇਲੇ ਮਜ਼ਾਕ ਆ, ਬਟ ਮੈਟਰ ਪਤਾ ਕੀ ਕਰਦਾ? ਬੱਚਾ PR ਲੈ ਕੇ ਤੁਹਾਡਾ ਉੱਥੇ ਜਿਹੜਾ ਕਿ ਸੈਟਲ ਹੁੰਦਾ, ਕਿੱਦਾਂ ਹੁੰਦਾ? ਆਸਾਨੀ ਨਾਲ ਹੁੰਦਾ? ਕਿਤੇ ਇੱਥੇ ਪੇਰੈਂਟਸ ਦੀ ਜ਼ਮੀਨਾਂ ਤਾਂ ਨਹੀਂ ਪਿੱਛੇ ਵਿਕ ਰਹੀਆਂ, LMIA Work Permit ਉਹਦੇ ਐਕਸਟੈਂਡ ਕਰਾਉਣ ਨੂੰ ਜਾਂ ਕੁਝ ਹੋਰ ਕਿਸੇ ਕਰਨ ਨੂੰ ਕਿ ਸੈਟਲਮੈਂਟ ਨਹੀਂ ਹੋ ਪਾ ਰਹੀ। ਸੋ ਉਹਨਾਂ ਚੀਜ਼ਾਂ ਦੇ ਬਚਣ ਦਾ ਇੱਕੋ ਹੀ ਤਰੀਕਾ ਵਾ, ਜਿਹੜਾ ਪੈਸਾ ਕਿਸੇ ਏਜੰਟ ਜਾਂ ਵਕੀਲ ਨੂੰ ਦੇਣਾ ਜਾਂ ਕਿਸੇ EMPLOYER ਨੂੰ ਦੇਣਾ, ਆਪਣੇ ਬੱਚੇ ਤੇ ਲਾ ਦਿਓ, ਬੱਚੇ ਦੀ ਪੜ੍ਹਾਈ ਤੇ ਲਾ ਦਿਓ, ਬੱਚੇ ਦੇ ਉਹ ਕੋਰਸ ਲੈ ਕੇ ਦਿਓ। ਜੇ ਨਹੀਂ ਵੀ ਬੱਚਾ ਤੁਹਾਡਾ ਮੰਨਦਾ, ਮੇਰੀ ਬਹੁਤ ਇੱਥੇ ਲਾਈਵ ਐਗਜ਼ਾਮਪਲ ਆ ਮੇਰੇ ਕੋਲ ਜੀ। ਆ ਮੈਂ ਗੱਲਾਂ ਅੱਜ ਦਾ ਇਦਾਂ ਨਹੀਂ ਨਵੀਆਂ ਕਰਨ ਲੱਗਾ ਕਿ ਹਾਂ ਨਵੀਂ ਮਾਰਕੀਟ ਆ ਗਈ। ਸ਼ੁਰੂ ਤੋਂ ਹੀ ਮੇਰਾ ਸਟਾਈਲ ਆ, ਤੁਸੀਂ ਪੁਰਾਣੇ ਸ਼ੋਅ ਕੱਢ ਕੇ ਦੇਖੋ, 4 ਸਾਲ ਤੋਂ ਪੇਰੈਂਟਸ ਆਉਂਦੇ ਆ, ਖਾਸ ਤੌਰ ਤੇ ਪੜ੍ਹੇ ਲਿਖੇ ਪੇਰੈਂਟਸ ਜਿਹੜੇ ਕਹਿੰਦੇ ਬੱਚਿਆਂ ਨੂੰ ਇਹ ਕੋਰਸ ਦੇਣਾ, ਤੇ ਬੱਚੇ ਇੰਡੀਆ ਤੋਂ ਲੈ ਕੇ ਮੇਰੇ ਤੋਂ ਗਏ ਆ। ਤੇ ਤੁਹਾਨੂੰ ਮੈਂ ਸੱਚੀ ਗੱਲ ਦੱਸਾਂ, ਔਖੀ ਔਰ ਜਿਹੜਾ ਕਿ ਹਾਰਸ਼ ਟਰੁੱਥ ਮੈਂ ਤਾਂ ਕਹੂੰਗਾ, ਜਿਹੜੀ ਕੌੜੀ ਗੱਲ ਕਹੂੰਗਾ, ਉਹਦੇ ਚੋਂ 50% ਬੱਚਿਆਂ ਨੇ ਜਾਂਦਿਆਂ ਨੇ ਕੋਰਸ ਚੇਂਜ ਕਰ ਲਏ। ਇਹ ਤੋਂ 3 ਸਾਲ ਜਾਂ 4 ਸਾਲ ਲੱਗੇ, ਪੇਰੈਂਟਸ ਅਫੋਰਡ ਵੀ ਕਰ ਸਕਦੇ ਸੀਗੇ, ਬਟ ਉਹਨਾਂ ਨੇ ਜਾਂਦਿਆਂ ਨੇ ਜਿਹੜੇ ਕਿ ਉੱਥੇ ਜਾ ਕੇ ਜਿਹੜੇ ਕਿ ਕੋਰਸ ਸਾਰੇ ਚੇਂਜ ਕੀਤੇ। ਕਿਉਂ ਕੀਤੇ? ਕਿਉਂਕਿ ਉਹਨਾਂ ਨੂੰ ਸਲਾਹ ਦੇਣ ਵਾਲਾ ਕੌਣ ਸੀਗਾ? ਜਿਹੜੇ ਉਹਨਾਂ ਦੇ ਨਾਲ ਦੇ ਬੱਚੇ, ਉਹਨਾਂ ਦੀ ਉਮਰ ਦੇ ਬੱਚੇ। ਬੱਚਿਆਂ ਨੂੰ ਕੀ ਚਾਹੀਦਾ? ਬੱਚਿਆਂ ਦਾ ਵੀ ਮੈਂ ਕਸੂਰ ਨਹੀਂ ਕਹੂੰਗਾ। As a parents, as a ਵੱਡੇ ਭੈਣ ਭਰਾ, ਸਾਡਾ ਇਹ ਫਰਜ਼ ਬਣਦਾ ਬੱਚਿਆਂ ਨੂੰ ਮਾਰਗਦਰਸ਼ਨ ਦਈਏ, ਬੱਚਿਆਂ ਨੂੰ ਵਿਜ਼ਨ ਦਈਏ। ਤੇ ਅੱਜ ਇੱਕ ਹੋਰ ਐਗਜ਼ਾਮਪਲ ਮੈਂ ਬੱਚਿਆਂ ਨੂੰ ਵੀ ਦੇਣਾ ਚਾਹੂੰਗਾ। ਕਈ ਵਾਰੀ ਨਾ ਬੱਚੇ ਬੜਾ ਇਸ ਚੀਜ਼ ਤੇ ਵੀ ਡਿਸਕਸ਼ਨ ਕਰਦੇ ਆ, ਕੀ ਫਾਇਦਾ ਪੜ੍ਹ ਕੇ, ਆ ਕੀ ਕਰਨਾ ਡਿਗਰੀਆਂ ਦਾ, ਕੀ ਲੋੜ ਹੈ ਡਿਗਰੀਆਂ ਕਰਨ ਦੀ, ਕੰਮ ਕਰਨਾ ਨਾ, ਕੰਮ ਕਰ ਰਹੇ ਆ। ਬੇਟਾ, ਕੰਮ ਤਾਂ ਸਾਰੀ ਉਮਰ ਕਰਨਾ। ਕੰਮ ਅੱਜ ਆਪਣੇ ਘਰ ਦੇਖੋ, ਪੇਰੈਂਟਸ ਦੇਖੋ, ਤੁਹਾਡੇ ਦਾਦਾ ਦਾਦੀ, ਗ੍ਰੈਂਡ ਪੇਰੈਂਟਸ ਦੇਖੋ, ਅੱਜ ਵੀ ਕਈਆਂ ਦੇ ਇੱਥੇ ਜਿਹੜੇ ਕਿ ਕੰਮ ਕਰ ਰਹੇ ਆ। ਸੋ ਮੈਂ ਤਾਂ ਕਹੂੰਗਾ ਕੰਮ ਨਹੀਂ ਕਦੀ ਜ਼ਿੰਦਗੀ 'ਚ ਮੁੱਕਣਾ। ਤੇ ਅੱਜ ਇੱਕ ਹੋਰ ਐਗਜ਼ਾਮਪਲ ਦੇਣ ਲੱਗਾ ਜਿਹੜੀ ਕਿ ਜ਼ਰੂਰ ਤੁਹਾਨੂੰ ਮੈਂ ਕਹੂੰਗਾ ਤੁਹਾਡੇ ਕੰਮ ਆਊਗੀ। ਪੜ੍ਹਾਈ ਵੀ ਇੱਕ ਨਾ ਕਹਿੰਦੇ ਨਾ ਜਿਮ ਵਾਂਗੂ ਐਕਸਰਸਾਈਜ਼ ਆ। ਜਿਹੜਾ ਕਹਿੰਦੇ ਨਾ ਜਿਮ, ਜਿਹੜੇ ਬੰਦਾ ਕਹਿੰਦਾ ਤਕੜਾ ਸਰੀਰ ਬਣਾਉਣਾ, ਤਕੜਾ ਮਤਲਬ ਕਿ ਡੋਲੇ ਸ਼ੋਲੇ ਬਣਾਉਣੇ, ਕਿੱਦਾਂ ਬਣਾਏਗਾ? ਜਿਮ ਜਾ ਕੇ ਬਣਾਏ। ਇਕੱਲੇ ਜਿਮ ਜਾ ਕੇ ਨਹੀਂ ਬਣਨਾ। ਜਿਮ 'ਚ ਜਿੰਨੀ ਜ਼ਿਆਦਾ ਉਹ ਹੈਵੀ ਐਕਸਰਸਾਈਜ਼ ਲਾਏਗਾ, ਉਨਾ ਹੀ ਜ਼ਿਆਦਾ ਉਹਦਾ ਹੈਵੀ ਸਰੀਰ ਬਣੇਗਾ ਨਾ। ਸੋ ਪੜ੍ਹਾਈ ਵੀ ਇੱਕ ਉਹੀ ਚੀਜ਼ ਹੈਗੀ ਆ, ਜਿੰਨੀ ਜ਼ਿਆਦਾ ਤੇ ਔਖੀ ਪੜ੍ਹਾਈ ਆਪਾਂ ਪੜ੍ਹਾਂਗੇ ਨਾ, ਸਾਡਾ ਦਿਮਾਗ ਦੀਆਂ ਮੈਂ ਤਾਂ ਕਹੂੰਗਾ ਨਸਾਂ, ਸਾਡੀ ਸੋਚਣ ਦੀ ਸ਼ਕਤੀ ਵੱਧਦੀ ਆ। ਤੇ ਜ਼ਿੰਦਗੀ 'ਚ ਸਭ ਕੁਝ ਨਾ ਸੋਚ ਹੀ ਆ। ਜੇ ਆਪਾਂ ਸੋਚ ਲਿਆ, ਉਹ ਸਭ ਕੁਝ ਹੋ ਜਾਂਦਾ। ਕਹਿੰਦੇ ਨਾ ਸੋਚ ਹੀ ਸਾਨੂੰ ਸਭ ਤੋਂ ਅੱਗੇ ਲੈ ਕੇ ਜਾਂਦੀ ਹੈ, ਤੁਹਾਡਾ ਵਿਜ਼ਨ ਵਧਾਉਂਦੀ ਹੈ ਪੜ੍ਹਾਈ। ਸੋ ਐਜੂਕੇਸ਼ਨ ਕਈ ਵਾਰੀ ਨਾ ਸਾਨੂੰ ਮਤਲਬ ਕਿ ਜਦੋਂ ਅਸੀਂ ਛੋਟੇ, ਅਸੀਂ ਵੀ ਇਹ ਗੱਲਾਂ ਕਰਦੇ ਸੀ। ਮੈਂ ਜਿੱਦਾਂ ਨਾਨ ਮੈਡੀਕਲ ਦਾ ਸਟੂਡੈਂਟ ਹਾਂ, ਇੰਜੀਨੀਅਰਿੰਗ ਕੀਤੀ, ਜਾਂ ਸਾਈਨ ਥੀਟਾ ਕੋਸ ਥੀਟਾ ਕਿੱਥੇ ਕੰਮ ਆਉਂਦਾ? But sine theta cos theta non medical ਦੇ ਵਿੱਚ ਪੜ੍ਹਿਆ ਹੋਇਆ, ਉਹਦੇ ਫਾਰਮੂਲੇ ਸੋਲਵ ਕੀਤੇ ਹੋਏ, ਉਹਦੀਆਂ ਪ੍ਰੋਬਲਮ ਸੋਲਵ ਕੀਤੀਆਂ ਹੋਈਆਂ, ਥਿਊਰਮ ਸੋਲਵ ਕੀਤੀਆਂ, ਤੁਹਾਡੀਆਂ ਸੋਚਣ ਦੀਆਂ ਸ਼ਕਤੀਆਂ, ਇੱਕ ਬ੍ਰੇਨ ਦੀ ਐਕਸਰਸਾਈਜ਼ ਆ, ਉਹ ਵਧਾਉਂਦੀਆਂ। ਸੋ ਪੜ੍ਹਾਈ 100% ਕੰਮ ਆਉਂਦੀ ਆ। ਸੋ ਇਹਨੂੰ ਲਾਈਟਲੀ ਨਾ ਲਓ ਕੋਈ ਵੀ, ਮੈਂ ਤਾਂ ਕਹੂੰਗਾ ਸਟੂਡੈਂਟ ਨੂੰ। ਐਂਡ ਆਫ ਦਾ ਡੇ ਇਹ ਮੈਟਰ ਪਤਾ ਕੀ ਆ? ਤੁਹਾਡੀ ਜ਼ਿੰਦਗੀ ਦਾ, ਤੁਹਾਡੇ ਮਾਪੇ ਦੀ ਜ਼ਿੰਦਗੀ ਦਾ, ਸਾਡੀ ਪੂਰੀ ਕਮਿਊਨਿਟੀ ਦੀ ਜ਼ਿੰਦਗੀ ਦਾ ਜਿਹੜਾ ਕਿ ਇਹ ਮੈਟਰ ਕਰਦਾ ਵਾ। ਸੋ ਜ਼ਰੂਰ ਸੋਚ ਸਮਝ ਕੇ ਫੈਸਲਾ ਲਓ। ਏਜੰਟਾਂ ਨੂੰ ਮੈਂ ਇੱਥੇ ਗਲਤ ਨਹੀਂ ਕਹੂੰਗਾ ਜਿਹੜੇ ਡਿਪਲੋਮੇ ਦਿੰਦੇ ਆ, ਕਿਉਂਕਿ ਬੱਚਾ ਲੈਣਾ ਚਾਹੁੰਦਾ ਵਾ। ਪਰ ਹਾਂ, ਏਜੰਟਾਂ ਨੂੰ ਮੈਂ ਗਲਤ ਇੱਥੇ ਜ਼ਰੂਰ ਕਹੂੰਗਾ, ਬੱਚਿਆਂ ਨੂੰ ਅਵੇਅਰਨੈਸ ਨਹੀਂ ਹੈ ਕਿ ਦਿੰਦੇ। ਹਾਂ, ਮੈਂ ਤਾਂ ਇੱਕ ਹੋਰ ਕਹੂੰਗਾ, ਇਹਦੇ ਪਿੱਛੇ ਕਿਤੇ ਨਾ ਕਿਤੇ ਗੌਰਮੈਂਟਾਂ ਦਾ ਵੀ ਜਾਂ ਕੁਝ ਵੀ ਕਹਿ ਲਓ ਕਿ ਹਾਲ ਆ। ਮੈਂ ਤਾਂ ਅਪੀਲ, ਇੱਕ ਵਾਰ ਨਾ ਯੂਕੇ ਜਾਣ ਦਾ ਸਰ ਮੌਕਾ ਮਿਲਿਆ, Universities ਨੇ ਪੁੱਛਿਆ ਕੀ ਪ੍ਰੋਬਲਮ, ਉਹਨਾਂ ਨੇ ਕਿਹਾ ਜੀ ਕਿ ਇੱਦਾਂ ਇੱਦਾਂ, ਮਤਲਬ ਕਿ ਤੁਹਾਡੇ ਬੱਚੇ ਡਰੋਪ ਆਊਟ ਕਰ ਜਾਂਦੇ ਆ। ਤੇ ਮੈਂ ਸਰ ਉਹਨਾਂ ਨੂੰ ਨਾ ਕਿਹਾ, ਕਿਉਂਕਿ ਯੂਕੇ 'ਚ ਹੁੰਦਾ ਕਿ ਬੱਚਾ ਇੱਕ ਸਾਲ ਕੁ ਪੜ੍ਹਦਾ, ਫੀਸ ਦਿੱਤੀ ਹੁੰਦੀ ਏਜੰਟ ਨਾਲ ਪੈਕੇਜ, ਉਹ ਅਗਲਾ ਸਾਲ ਛੱਡ ਜਾਂਦਾ। ਮੈਂ ਉਹਨਾਂ ਨੂੰ ਕਿਹਾ ਕਿ ਸਰ ਇੱਦਾਂ ਕੰਮ ਕਰੋ, ਤੁਹਾਨੂੰ ਸੁਜੈਸ਼ਨ ਦਿੰਦਾ, ਹਰ ਸਾਲ ਦੀ ਏਜੰਟ ਨੂੰ Commission ਦੇਣੀ ਸ਼ੁਰੂ ਕਰ ਦਿਓ। ਜੇ ਤੁਹਾਡਾ ਬੱਚਾ ਛੱਡ ਗਿਆ ਤਾਂ ਕਹਿ ਦਿਓ, ਕਿਉਂਕਿ ਏਜੰਟ ਦਾ ਇੱਥੇ ਤੁਹਾਨੂੰ ਵੀ ਪਤਾ ਘਰ ਤੱਕ ਹੀ ਚੱਲ ਜਾਂਦੇ ਕਿ ਬੇਟਾ ਨਾ, ਫਿਰ ਏਜੰਟਾਂ ਨੇ ਵੀ ਫਾਇਦਾ ਦੱਸਣਾ ਸ਼ੁਰੂ ਕਰ ਦੇਣਾ। But end of the day, no doubt, ਮੈਂ ਵੀ ਏਜੰਟ ਆ, ਫਾਇਦਾ ਹੋਊਗਾ ਮੇਰਾ ਵੀ ਬਹੁਤ, ਪਰ ਇਹ ਦੇਖੋ ਸਾਡੀ ਪੂਰੀ ਕਮਿਊਨਿਟੀ ਦਾ ਕਿੰਨਾ ਫਾਇਦਾ ਹੋਊਗਾ ਜੇ ਸਾਡੇ ਸਾਰੇ ਹੀ ਬੱਚੇ ਗ੍ਰੈਜੂਏਟ ਕਰ ਗਏ, ਸਾਰੇ ਹੀ ਬੱਚੇ ਸਾਡੇ ਵਧੀਆ ਤਰੀਕੇ ਨਾਲ ਪੜ੍ਹ ਗਏ। ਕਿਉਂਕਿ ਇਸ ਵੇਲੇ ਜਦੋਂ ਵੀਜ਼ਾ ਲੱਗ ਜਾਂਦਾ, ਏਜੰਟ ਆਪਣੇ ਘਰ, ਬੱਚਾ ਆਪਣੇ ਘਰ, ਫਿਰ ਕੀ ਹੋਊਗਾ? ਏਜੰਟ ਪੱਕਾ ਨਾਲ ਜੁੜਿਆ ਰਹੇਗਾ। ਉਹਦਾ ਤੁਹਾਨੂੰ ਜਿਹੜਾ ਕਿ ਤੁਹਾਡੇ ਬੱਚਿਆਂ ਦਾ ਕਿਤੇ ਨਾ ਕਿਤੇ ਕਹੋਗੇ ਨਾ, ਕਿਸੇ ਵੀ ਕਾਰਨ ਕਰਕੇ ਤੁਹਾਡਾ ਬੱਚਾ ਜਿਹੜਾ ਪੜ੍ਹ ਲਿਖ ਜਾਏਗਾ। ਸੋ ਇਸ ਵੇਲੇ ਜ਼ਰੂਰ ਬੱਚੇ ਭੇਜੋ Canada, ਡਰਨ ਦੀ ਲੋੜ ਨਹੀਂ ਆ, ਬਹੁਤ ਵਧੀਆ ਜ਼ਿੰਦਗੀ ਬਣੂਗੀ। ਬਟ ਗੱਲ ਤੁਹਾਨੂੰ ਮੈਂ ਇੱਕੋ ਗੱਲ ਕਹਿ ਦੇਵਾਂ, ਇਸ ਵੇਲੇ ਇੱਕੋ ਚੀਜ਼ ਦਾ ਖਿਆਲ ਰੱਖਣ ਦੀ ਲੋੜ ਆ, ਅਵੇਅਰਨੈਸ, ਅਪਡੇਟ ਰੱਖਣ ਦਾ ਆਪਣੇ ਆਪ ਨੂੰ, ਆਪਣੇ ਬੱਚੇ ਨੂੰ ਤੇ ਆਪਣੇ ਆਪ ਨੂੰ, ਬੱਚਿਆਂ ਨੂੰ ਵਧੀਆ ਸਿੱਖਿਆ ਦੇਣ ਦਾ। ਸੋ ਜਰੂਰ ਸਾਡੇ ਮੰਚ ਨਾਲ ਜੁੜੇ ਰਹੋ। ਕੋਈ ਵੀ ਤੁਹਾਨੂੰ ਡਾਊਟ ਆ, ਸਾਡੇ ਜਲੰਧਰ, ਅੰਮ੍ਰਿਤਸਰ, ਚੰਡੀਗੜ੍ਹ ਆਫਿਸ ਜ਼ਰੂਰ ਮਿਲੋ। ਸਾਡੇ ਕੋਲ ਵੀ ਜੇ ਤੁਸੀਂ ਕੰਮ ਕਰਾਉਣਾ ਚਾਹੁੰਦੇ, ਪਰਸਨਲੀ ਮਿਲ ਕੇ ਆਪਣੇ ਸਾਰੇ ਡਾਊਟ ਕਲੀਅਰ ਕਰਕੇ then ਜਿਹੜੇ ਆਪਣੇ ਬੱਚੇ ਦੀ ਕਿਸਮਤ ਆ ਸਾਡੇ ਹੱਥ 'ਚ ਦੇ ਕੇ ਜਾਓ। ਸਤਿ ਸ਼੍ਰੀ ਅਕਾਲ।
ਬਿਲਕੁਲ ਜੀ, ਬਹੁਤ ਹੀ ਮਹੱਤਵਪੂਰਨ ਜਾਣਕਾਰੀ। 85578 85578, ਕੋਈ ਵੀ ਤੁਸੀਂ ਸੁਝਾਅ ਦੇਣਾ ਚਾਹੋ, ਕੋਈ ਕਲੈਰਿਟੀ ਲੈਣੀ ਚਾਹੋ ਤਾਂ ਇਸ ਨੰਬਰ ਤੇ ਤੀਰਥ ਜੀ ਦੇ ਨਾਲ ਸੰਪਰਕ ਕਰੋ। ਸਤਿ ਸ਼੍ਰੀ ਅਕਾਲ।